ਤਲ ਗੁਰ ਸੇਵੀਐ ਅਹਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਕੁਰਸੋਂ ਕੁਰਸੋਂ ਛੱਟੀਐ ਤੁਧ ਡਿਠੇ ਸੱਚੇ ਪਾ ਮਲ ਜਨਮ ਜਨਮ ਦੀ ਕੱਟੀਐ ਸੱਜਣ ਸੱਚਾ ਪਾਤਸ਼ਾਹ ਸਿਰਸ਼ਾ ਹਾਂਦੇ ਸ਼ਾਹ ਜਿਸ ਪਾਸ ਬਹਠਿ ਆ ਸੋਹੀਐ ਸਭਨਾ ਦਾ ਵੀਸਾ ਸਜਣ ਸਚਾ ਪਾਤਸ਼ਾਹ ਸਿਰਸ਼ਾੰਦ ਸੋਹੋ ਜਿਸ ਪਾਸ ਬਹਠਿ ਸਤਨਾਮ ਦਾ ਵੀਸਾਹ ਸਤਨਾਮ ਸ਼੍ਰੀ ਜਤਸਰੀ ਮਹੱਲਾ ਪੰਜਵਾ ਆਏ ਅਨਿਕ ਜਨਮ ਭ੍ਰਮ ਸਰਣੀ ਉਦਰ ਦੇਹ ਅੰਧ ਕੂਪਤੇ ਲਵ ਹੋ ਆਪਣੀ ਚਰਣੀ ਆਏ ਅਨਕ ਜਨਮ ਭ੍ਰਮ ਸਰਣੀ ਦਰਦੇਹ ਅੰਧਕੂਪਤੇ ਲਾਵਹੁ ਆਪਣੀ ਚਰਣੀ ਰਹਾ ਗਿਉਨ ਧਿਆ ਕਿਰਮ ਨ ਜਾਣ ਨਾਹਿਨ ਨਿਰਮਲ ਕਰਨੀ ਸਾਧ ਸੰਗਤ ਕੈ ਅੰਚਲ ਲਾਵਹੁ ਖਮ ਨਦੀ ਜਾਏ ਤਰਣੀ ਸੁਖ ਸੰਪਤ ਮਾਇਆ ਰਸ ਮੀਠੇ ਇਹ ਨਹੀਂ ਮਨ ਮਹਿ ਤਰਣੀ ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ ਹਰ ਨਾਮ ਸੰਪਤ ਮਾਇਆ ਰਸ ਮੀਠੇ ਇਹ ਨਹੀਂ ਮਨ ਮਹਿ ਧਰਣੀ ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ ਰਨਾਮ ਰੰਗ ਅਪਰਣੀ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਜਤ ਸਰੀ ਮਹਲਾ ਪੰਜਵਾਂ ਔਏ ਅਨਕ ਜਨਮ ਭ੍ਰਮ ਸਰਣੀ ਉਦਰ ਦੇਹ ਅੰਧ ਕੂਪਤੇ ਲਵਹੁ ਆਪਣੀ ਚਰਣੀ